ਪੰਜਾਬ ਦੀਆਂ ਅ, ਸਾਡੇ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਪੰਜਾਬ, ਉਹਨਾਂ ਵੱਲੋਂ ਖੇਡਾਂ ਨੂੰ ਉਤਸ਼ਾਹਤ ਕਰਨ ਵਾਸਤੇ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਜਿਹੜਾ ਅ, ਤੀਜਾ ਰਾਊਂਡ ਜਿਹੜਾ ਚੱਲ ਰਿਹਾ ਹੈਗਾ ਜੀ, ਤੇ ਉਹਦੀ ਸ਼ੁਰੂਆਤ ਜਿਹੜੀ ਅੱਜ ਕੀਤੀ ਗਈ ਹੈ। ਤੇ ਅ, ਜਿਹੜੀ ਮਸ਼ਾਲ ਹੈ ਉਹ ਪਟਿਆਲੇ ਤੋਂ ਚੱਲ ਕੇ ਅੱਜ ਨਾਭੇ ਪਹੁੰਚੀ ਹੈ ਤੇ ਇਸ ਤੋਂ ਬਾਅਦ ਪੂਰੇ ਪੰਜਾਬ 'ਚ ਹੀ ਘੁੰਮੋਗੇ, ਅਮਰਗੜ੍ਹ ਜਾਣੀ ਹੈ। ਤੇ ਖੇਡਾਂ ਨੂੰ ਉਤਸ਼ਾਹਤ ਕਰਨ ਵਾਸਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਬਹੁਤ ਵੱਡੇ ਲੈਵਲ ਤੇ ਉਪਰਾਲੇ ਹੋ ਰਹੇ ਨੇ। ਜਿਹੜੇ ਪਹਿਲਾਂ ਅ, ਉਪਰਾਲੇ ਹੋਏ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਰੁਝਾਨ ਦੇਖਣ ਨੂੰ ਮਿਲਿਆ। ਅ, ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਬਹੁਤ ਗੋਲਡ ਮੈਡਲ ਲੈ ਕੇ ਆਏ, ਬਹੁਤ ਮੈਡਲ ਲੈ ਕੇ ਆਏ। ਉਹਦੇ ਵਿੱਚ ਅ, ਖੇਡਾਂ ਨੂੰ ਬਹੁਤ ਵੱਡਾ ਰੁਝਾਨ ਮਿਲਿਆ ਤੇ ਨੌਜਵਾਨ ਜਿਹੜੇ ਨੇ ਅ, ਖੇਡਾਂ ਦੇ ਨਾਲ ਜੁੜ ਰਹੇ ਨੇ। ਇਹ ਬਹੁਤ ਵੱਡਾ ਜਿਹੜਾ ਹੁੰਗਾਰਾ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਮੁਹਿੰਮ ਨੂੰ ਮਿਲ ਰਿਹਾ ਹੈਗਾ। ਅੱਜ ਉਹ ਆਗਾਜ਼ ਕੀਤਾ ਗਿਆ ਉਹਦਾ, ਅ, ਮਸ਼ਾਲ ਜਿਹੜੀ ਹੈ ਅ, ਖੇਡਾਂ ਵਤਨ ਪੰਜਾਬ ਦੀਆਂ ਅੱਜ ਨਾਭੇ ਪਹੁੰਚੀ ਹੈ ਤੇ ਐਮਐਲਏ ਦਫ਼ਤਰ ਨਾਭਾ ਦੇ ਵਿੱਚ ਪਹੁੰਚੀ ਸੀਗੀ। ਤੇ ਅ, ਨਾਭੇ ਪਹੁੰਚਣ ਤੇ ਅੱਜ ਸਾਡੀ ਸਾਰੀ ਟੀਮ ਵੱਲੋਂ, ਸਾਡੇ ਸਾਰੇ ਅਹੁਦੇਦਾਰ ਸਾਹਿਬਾਨ ਵੱਲੋਂ, ਸਾਡੇ ਸਾਰੇ ਵਲੰਟੀਅਰ ਸਾਹਿਬਾਨ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਅ, ਮਸ਼ਾਲ ਦਾ ਤੇ ਸਾਰੀ ਟੀਮ ਦਾ ਸਵਾਗਤ ਕੀਤਾ ਗਿਆ। ਤੇ ਅੱਗੇ ਜਿਹੜੀ ਮਸ਼ਾਲ ਚਲੀ ਗਈ ਆ, ਉਹਨੂੰ ਤੋਰ ਕੇ ਸਾਰੀ ਟੀਮ ਸਾਡੀ ਅ, ਹੁਣ ਬੈਠੀ ਹੈ। ਸੋ ਕਹਿਣ ਦਾ ਭਾਵ ਕਿ ਬਹੁਤ ਵੱਡਾ ਹੁੰਗਾਰਾ ਜਿਹੜਾ ਹੈ ਖੇਡਾਂ ਵਤਨ ਪੰਜਾਬ ਦੇ ਨੂੰ ਮਿਲ ਰਿਹਾ ਹੈਗਾ ਤੇ ਸਾਡੀ ਟੀਮ ਬਹੁਤ ਖੁਸ਼ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਵੱਡੇ ਲੈਵਲ ਤੇ ਨੌਜਵਾਨਾਂ ਨੂੰ ਅ, ਅ, ਜਿਹੜੀ ਹੈ ਖੇਡਾਂ ਦੇ ਨਾਲ ਜੋੜ ਰਹੀ ਹੈ। ਅ, ਸਾਰੀ ਟੀਮ ਨੂੰ ਬਹੁਤ ਅ, ਮੁਬਾਰਕਾਂ ਹੋਣ ਜੀ।
ਪੰਜਾਬ ਤੀ ਸੀਜ਼ਨ ਤਿੰਨ ਸ਼ੁਰੂ ਹੋਇਆ ਜੀ। ਅ, ਸਰਦਾਰ ਭਗਵੰਤ ਸਿੰਘ ਜੀ ਮਾਨ, ਅ, ਸਾਡੇ ਸੀਐਮ ਸਾਹਿਬ ਪੰਜਾਬ, ਅ, ਉਹਨਾਂ ਦਾ ਇੱਕ ਬਹੁਤ ਵੱਡਾ ਮੈਸੇਜ ਹੈ ਜੀ, ਅ, ਜੋ ਖੇਡਾਂ ਵਤਨ ਪੰਜਾਬ ਦੀਆਂ ਅ, ਸ਼ੁਰੂ ਕਰਵਾਇਆ ਗਿਆ ਜੀ। ਇਸ ਮੁਹਿੰਮ ਨੂੰ ਅ, ਅ, ਪਿਛਲੇ ਦੋ ਸਾਲ ਹੋ ਗਏ ਜੀ ਸ਼ੁਰੂ ਹੋਏ ਨੂੰ, ਅਤੇ ਇਸ ਨਾਲ ਯੂਥ ਆ ਜਿਹੜਾ ਨਸ਼ਿਆਂ ਤੋਂ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਸੀਐਮ ਸਾਹਿਬ, ਜੋ ਇਸ ਨਾਲ ਹੀ ਹੁਲਾਰਾ ਮਿਲਣਾ ਯੂਥ ਨੂੰ, ਓਲੰਪਿਕ 'ਚ ਗੋਲਡ ਲਾਉਣੇ ਨੇ। ਪੰਜਾਬ ਦਾ ਇੱਕ ਬਹੁਤ ਅ, ਵੱਡਾ ਜਿਹੜਾ ਗੋਲਡ ਮੈਡਲਿਸਟ ਦਾ ਇੱਕ ਅ, ਆਪਾਂ ਕਹਿ ਸਕਦੇ ਹਾਂ ਵੀ ਰੁਤਬਾ ਵਧਣਾ ਇਸ ਚੀਜ਼ ਨਾਲ। ਅਤੇ।